ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਸਵੇਰੇ ਦਾ ਟਾਈਮ ਹੈ, ਚਲੋ ਸਵੇਰ ਦਾ ਟਾਈਮ ਵੀ ਨਹੀਂ ਕਹਿ ਸਕਦੇ ਵੀ 10 ਵੱਜਣ ਨੂੰ ਜਿਹੜੇ 10 ਕੁ ਮਿੰਟ ਦਾ ਟਾਈਮ ਰਹਿ ਗਿਆ। ਵੀ ਦੇਖੋ ਤੁਸੀਂ ਦੇਖ ਰਹੇ ਆ ਮੌਸਮ ਨੇ ਤਬਦੀਲੀ ਲੈ ਲਈ ਬਹੁਤ। ਤੇ ਚਲੋ ਪੋਹ ਦਾ ਮਹੀਨਾ ਚੱਲਦਾ ਵੀ ਸਾਡੇ ਉਰੇ ਸਾਡੇ ਇਲਾਕੇ ਦੇ ਵਿੱਚ, ਚਲੋ ਦੇਸਾਂ ਵਿਦੇਸਾਂ 'ਚ ਬਾਹਰ ਬੈਠੇ ਬੰਦੇ ਆ ਜਿਹੜੇ ਵੀ ਵੀਡੀਓ ਦੇਖਦੇ ਆ, ਕਈਆਂ ਨੂੰ ਪਤਾ ਵੀ ਹੈ ਨਹੀਂ। ਸੋ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਜ਼ੁਲਮ ਨਾਲ ਟਾਕਰੇ ਕਰਦਾ ਹੋਇਆ ਜਿਹੜਾ ਸ਼ਹੀਦੀਆਂ ਪ੍ਰਾਪਤ ਕਰੀਆਂ। ਸੋ ਸਾਡੇ ਉਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਵੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਤੱਕ ਹੈ ਜਿਹੜਾ ਵੀ ਸ਼ਹੀਦੀ ਜੋੜ ਮੇਲੇ ਆ ਜਿਹੜੇ ਬਾਈ ਚੱਲਣੇ ਆ, ਵੀ ਸੰਗਤਾਂ ਨੇ ਇਕੱਠਾ ਹੋਣਾ, ਜਿਹੜੇ ਅਸੀਂ ਇਹ ਸੋਗ ਦੇ ਦਿਨਾਂ 'ਚ ਮਨਾਉਂਦੇ ਜੀ ਇਹ ਦਿਨ। ਚਲੋ ਬਾਕੀ ਭਾਈ ਚਾਹੀਦਾ ਵੀ ਹੈ ਵੀ ਮਹਾਰਾਜ ਦਾ ਇੰਨਾ ਕੁਛ ਦਿੱਤਾ ਵਾ ਏ ਵੀ ਆਪਾਂ ਨੂੰ ਉਹਨਾਂ ਨਾਲ ਜਿਹੜਾ ਆਪਣਾ ਚੱਲਣਾ ਚਾਹੀਦਾ ਉਹਨਾਂ ਦੇ ਸਿਧਾਂਤਾਂ ਪਰ। ਸੋ ਬਾਕੀ ਭਾਈ ਸਾਡੇ ਦਾ ਇਹ ਜਿਹੜਾ ਇਲਾਕਾ ਹੈ ਵੀ, ਕਿਉਂਕਿ ਸਾਨੂੰ ਚਮਕੌਰ ਸਾਹਿਬ ਉਰੇ ਤੋਂ 7 ਕਿਲੋਮੀਟਰ ਪੈਂਦਾ ਹੈ। ਸ੍ਰੀ ਅਨੰਦਪੁਰ ਸਾਹਿਬ ਹੈ 30, 40, 50 ਕਿਲੋਮੀਟਰ ਦੇ ਵਿੱਚ ਵਿੱਚ ਪੈ ਜਾਂਦਾ। ਇੱਕਣਾ ਹੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ, ਇਹ ਵੀ ਸਾਨੂੰ 50-60 ਕਿਲੋਮੀਟਰ ਦੇ ਵਿੱਚ ਪੈ ਜਾਂਦਾ। ਸੋ ਬਾਕੀ ਚੱਲ ਰਿਹਾ ਜੀ ਕੰਮ, ਆਪਣੇ ਖੇਤਾਂ ਦੇ ਵਿੱਚ ਘੁੰਮ ਰਹੇ ਆ। ਜਿਹੜੀ ਇਹ ਠੰਡ ਹੈ, ਧੁੰਦ ਆ ਬਾਈ, ਇਹ ਕਣਕਾਂ ਖਾਤਰ ਬਹੁਤ ਲਾਭਦਾਇਕ ਹੈ। ਮੰਨ ਕੇ ਚੱਲੋ ਵੀ ਕੋਰਾ ਵੀ ਪੈਂਦਾ ਵਿੱਚੇ ਵਿੱਚ, ਕੋਰਾ ਤਾਂ ਸਿਆਣੇ ਦੱਸਦੇ ਆ ਵੀ ਘੀ ਵਾਂਗੂ ਲੱਗਦਾ। ਚਲੋ ਬਾਕੀ ਪਿਛਲੇ ਕੈਮਰੇ ਨਾਲ ਦਿਖਾਉਂਦਾ ਤੁਹਾਨੂੰ ਮੈਂ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਆ ਲਓ ਜੀ, ਆਹ ਆਪਣੀ ਬਾਈ ਕਣਕ ਖੜੀ ਹੈ ਇੱਧਰ। ਆਹ ਦੇਖ ਲਓ, ਜਿੱਥੇ ਬਸ ਨੇੜੇ ਨੇੜੇ ਹੈ ਨਾ ਇਹ ਬੂਟੇ, ਸਿਰਫ ਇੱਕੋ ਕੀਲਾ ਲੱਗੇ ਪਿਆ ਇਹਨੂੰ। ਆਹ ਦੇਖ ਲਓ, ਆਹ ਉੱਥੇ ਜੇ ਤੇ ਅਖੀਰਲੇ ਬੂਟੇ ਦਿਖਦੇ ਨਹੀਂ ਇਹ। ਆਹ ਲਓ, ਐਂ ਜ਼ੂਮ ਕਰੇ ਤੇ ਦਿਖਦੇ ਆ, ਠੀਕ ਨੀ। ਇਹਨਾਂ ਦੇ ਨਾਲੇ ਫੇਰ ਅਗਲਾ ਕੀਲਾ ਐ ਬੂਟਿਆਂ ਦੀ ਲਾਈਨ ਚਲੇ ਗਈ, ਉਹ ਤਾਂ ਦਿਖੇ ਨਹੀਂ ਰਹੀ ਮਾੜੀ ਮੋਟੀ ਵੀ। ਦੇਖ ਲਓ, ਬਸ ਸਿਰਫ ਕੀਲੇ ਕੁ ਤੱਕੇ ਬੂਟੇ ਦਿਖਦੇ ਆ। ਇੱਕਣਾ ਹੀ ਇੱਧਰ ਆ ਗਏ, ਆਹ ਦੇਖ ਲਓ, ਬਸ ਇੱਧਰ ਨੂੰ ਕੁਛ ਨਹੀਂ ਦਿਖਦਾ ਬਾਈ। ਸਿਰਫ ਜਿੱਥੇ ਹੁਣ ਮੈਂ ਖੜਾ ਇੱਥੇ ਤੇ ਲੈ ਕੇ ਇੱਕ ਕੀਲੇ ਤੱਕੇ ਦਿਖਦਾ, ਕੀਲੇ ਤੇ ਗਾਹਾਂ ਕੁਛ ਨਹੀਂ ਦਿਖਦਾ। ਕੋਈ ਇੱਥੇ ਤੇ ਕੀਲੇ ਪਰ ਚਾਹੇ ਜਾਨਵਰ ਖੜਾ ਹੋਵੇ, ਸੂਰ ਹੋਵੇ, ਚਾਹੇ ਬੈਣਾ ਹੋਵੇ, ਚਾਹੇ ਰੋਜ਼ ਹੋਵੇ, ਉਹ ਅਸੀਂ ਦੇਖ ਨਹੀਂ ਸਕਦੇ ਹੁਣ, ਕਿਉਂਕਿ ਸਾਡੀ ਅੱਖਾਂ ਦੀ ਰੇਂਜ ਵੀ ਜਿਹੜੀ ਆ ਦੇਖ ਲਓ, ਬਸ ਆਹ ਖੰਭੇ ਤੱਕੇ ਆ। ਆਹ ਕੀਲੇ ਦੇ ਬੂਟੇ ਆ ਵੀ ਕੈਮਰਾ ਜ਼ੂਮ ਕਰਕੇ ਦਿਖਾ ਰਿਹਾ, ਦੇਖ ਲਓ।
ਵੀ ਬਾਕੀ ਕਿੱਲੇ ਤੱਕੇ ਰੇਂਜ ਆ ਸਮਝ ਲਓ, ਠੀਕ ਨੀ। ਤੇ ਬਾਕੀ ਬਾਈ ਕਣਕ ਮਹਾਰਾਜ ਦੀ ਕਿਰਪਾ ਨਾਲ ਦੇਖੋ ਲੈ, ਆਪਾਂ ਨੇ ਅਬ ਕੀਰਾ ਕਰੀ ਤੀ ਬਾਈ, ਐਨ ਕੱਖ ਰਹਿਤ ਖੜੀ ਹੈ ਜਿਹੜੀ, ਠੀਕ ਨੀ। ਚਲੋ ਇਹ ਵੀ ਗੱਲ ਹੈ ਇੱਕ, ਕਹਿੰਦੇ ਫਸਲ ਤਾਂ ਫਿਰ ਵਧੀਆ ਹੁੰਦੀ ਹੁੰਦੀ ਹੈ, ਕਿਉਂਕਿ ਜੇ ਜੰਮਦੇ ਨਿਆਣੇ ਦੀ ਕਹਿੰਦੇ ਜੂਆਂ ਪੈ ਗਈਆਂ ਤਾਂ ਉਹਦਾ ਕਦੋਂ ਵਿਕਾਸ ਹੋਣਾ। ਹੁਣ ਜੇ ਇਹਦੇ ਵਿੱਚ ਗੁੱਲੀ ਡੰਡਾ ਹੁੰਦਾ ਜਾਂ ਕੱਖ ਹੁੰਦਾ, ਅਸੀਂ ਰੇਹ ਪਾਉਂਦੇ, ਉਹਨੂੰ ਹੀ ਲੱਗਣਾ ਤਾਂ। ਹੁਣ ਕੱਲੀ ਫਸਲ ਖੜੀ ਹੈ, ਸੋ ਉਹਨੂੰ ਤਾਂ ਆਪਣੇ ਆਪੇ ਹੋਣਾ ਹੈ, ਤੁਹਾਨੂੰ ਪਤਾ ਤਗੜੀ, ਕਿਉਂਕਿ ਰੇਹ ਪੱਤਾ ਜਿਹੜਾ ਇਹਨੂੰ ਹੀ ਲੱਗਣਾ। ਨਹੀਂ ਬਾਈ, ਗੁੱਲੀ ਡੰਡਾ ਨਹੀਂ ਤਾਂ ਰਾਹ ਦੇ ਕਰਦਾ, ਉਹ ਬਹੁਤ ਹੋਏ ਕਰਦਾ ਤਾ। ਸੋ ਬਾਕੀ ਚਲੋ ਲੇਟ ਫੇਟ ਕੰਮ ਚੱਲਦੇ ਰਹਿਣੇ। ਆਹ ਦੇਖੋ, ਆਹ ਕਣਕ ਆਪਣੀ ਅਗੇਤੀ ਬੀਜ ਹੋਈ ਵੀ, ਇਹਦਾ ਹਿਸਾਬ ਦੱਸ ਦਿੰਦਾ ਤੁਹਾਨੂੰ। ਆਹ ਆਪਾਂ ਤੇ ਪਛੇਤੀ ਬੀਜ ਹੋਈ ਵੀ ਹੈ, ਇਹਨੂੰ ਹਲੇ ਪਹਿਲਾਂ ਪਾਣੀ ਵੀ ਨਹੀਂ ਲੱਗਿਆ। ਅਸੀਂ ਆਪਣੀ ਕਣਕ ਨੂੰ ਅੱਜ 20 ਦਿਨ ਹੋ ਗਏ ਸਾਡੀ ਕਣਕ ਨੂੰ ਪਾਣੀ ਲੱਗੀ ਨੂੰ, ਵੀ ਇਹ ਕਣਕ ਨੂੰ ਹਲੇ ਪਾਣੀ ਨਹੀਂ ਲੱਗਿਆ। ਇਹਦੇ ਨਾਲੇ ਇਹ ਖੇਤ 'ਚ ਫਸਲ ਬੀਜ ਹੋਈ ਵੀ ਤੀ, ਇਹਦੇ ਵਿੱਚ ਮੈਨੂੰ ਲੱਗਦੀ ਹਲੇ 5 ਤੋਂ 6 ਕੁ ਦਿਨ ਹੋਏ ਆ ਕਣਕ ਬੀਜੀ ਨੂੰ। ਆ ਦੇਖੋ, ਇਹ ਬਾਈ ਜ਼ੀਰੋ ਡਰਿੱਲ ਨਾਲ ਬੀਜ ਹੋਈ ਕਣਕ। ਇਹਦੇ ਵਿੱਚ ਮੈਂ ਤੁਹਾਨੂੰ ਦਾਣਾ ਵੀ ਦਿਖਾ ਦਿੰਦਾ ਵਿੱਚ ਤੇ, ਵੀ ਚੱਲ ਪਿਆ ਵੀ ਹੋ ਸਕਦਾ, ਨਹੀਂ ਵੀ ਚੱਲਿਆ ਹੋ ਸਕਦਾ। ਹਾਲੇ ਤੱਕ ਤਾਂ ਕੋਈ ਦਾਣਾ ਆਇਆ ਨਹੀਂ ਹੱਥ। ਜਾਂ ਉਰੇ ਚੱਕ ਹੋਈ ਹੈ, ਕਿਆ ਹੋਇਆ ਸਿਸਟਮ? ਨਹੀਂ, ਡੂੰਘਾ ਤਾਂ ਜਾ ਨਹੀਂ ਸਕਦਾ। ਚੱਲ ਉਰੇ ਨਹੀਂ ਆ ਸਕਦਾ ਹੱਥ, ਠੀਕ ਨੀ। ਤੇ ਬਾਕੀ ਬਾਈ ਇਹਦੇ ਵਿੱਚ ਕਣਕ ਹਲੇ ਬੀਜੇ ਹੋਈ ਹੈ। ਇਹ ਤਾਂ ਮੈਨੂੰ ਲੱਗਦੀ ਤੀਏ ਤੋਂ ਅੱਜ ਚੌਥਾ ਦਿਨ ਹੈ ਜਿਹੜਾ ਇਹ ਖੇਤ ਦਾ ਕਣਕ ਦਾ ਬੀਜ ਹੋਈ ਦਾ। ਉਹ ਜ਼ੀਰੋ ਡਰਿੱਲ ਨਾਲ ਬੀਜ ਹੋਇਆ ਵਾ ਇਹ ਖੇਤ। ਇਹਦੇ ਇੱਥੇ ਨਿਸ਼ਾਨੀ, ਇੱਥੇ ਮੈਂ ਕਣਕ ਦੇ ਦਾਣੇ ਕਾਫੀ ਪਏ ਦੇਖੇ। ਤੇ ਦੇਖੋ, ਇੱਕ ਹੋਰ ਦੱਸਦਾ ਮੈਂ ਤੁਹਾਨੂੰ, ਕੱਲ੍ਹ ਤੇ ਪਰਸੋਂ ਦਾਣੇ ਬਹੁਤ ਪਏ ਤੇ ਕਬੂਤਰ ਵੀ ਬਹੁਤ ਹੈ। ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਲਿਖਿਆ ਬੰਦਾ। ਉਹ ਦੇਖ ਲਓ ਬਾਈ, ਸਾਰੀ ਚੁੱਕ ਲਗੇ। ਇੱਥੇ ਛਿੱਟਾ ਦਿੱਤਾ ਤਾ ਇਹਨਾਂ ਨੇ ਕਣਕ ਦਾ, ਅੱਪਰ ਅੱਪਰ ਵਾਲੀ ਸਾਰੀ ਟੋਟਲੀ ਚੁੱਕ ਲੈ ਗਏ। ਬਾਕੀ ਕਣਕ ਸਿਆੜ 'ਚ ਵੀ ਆਏ ਤਾਂ ਪਤਾ ਨਹੀਂ ਡੂੰਘਾ ਬੀਜ ਪਾਇਆ ਵਾ ਹੁਣ, ਕਿਆ ਚੱਕਰ ਹੈ। ਦੇਖ ਮੈਨੂੰ ਵੀ ਨਹੀਂ ਰਹੀ ਇੰਨੀ। ਆਹ ਤਾਂ ਡੱਕਾ ਜੰਮਿਆ ਵਾ, ਕਣਕ ਤਾਂ ਹੈ ਨਹੀਂ ਇਹ, ਕਣਕ ਇਹ ਆ ਲਓ, ਕੋਈ ਕੋਈ ਦਾਣਾ ਜੰਮਿਆ ਹਲੇ ਕਣਕ ਦਾ।
ਆ ਲਓ ਭਾਈ, ਕੋਈ ਕੋਈ ਦਾਣਾ ਉੱਪਰ ਵਾਲਾ ਜੰਮਣ ਲੱਗ ਗਿਆ, ਨਿਕਲਣਾ ਉੱਥੇ ਉਹ ਵੀ ਦਿਖਦਾ ਹੈ। ਆ ਲਓ, ਆ ਵੀ ਦਿਖਦਾ। ਚਲੋ ਸਿਆੜ ਇੱਕ ਨਾ ਅਗੇਤੀ ਪਛੇਤੀ ਫਸਲ ਹੈ ਆ, ਉਹ ਤੇ ਵੀ ਪਛੇਤੀ ਹੈ, ਠੀਕ ਨੀ। ਅਲੱਗ ਅਲੱਗ ਫਸਲਾਂ ਬੀਜ ਹੋਈਆਂ ਵੀਆਂ ਬਾਈ ਸਾਰੀਆਂ, ਠੀਕ ਨੀ। ਚਲੋ ਬਾਕੀ ਚੱਲਦਾ, ਦੇਖੋ ਮੌਸਮ। ਲੋ ਬਾਈ, ਜਸਵੀਰ ਬਾਈ ਵਾਲੀ ਮੋਟਰ ਪਰ ਪਹੁੰਚੇ ਵੇ ਆ ਤੇ ਹੁਣ ਕਰਨਾ ਪ੍ਰੋਸੈਸ ਇੱਧਰ ਸ਼ੁਰੂ। ਪਹਿਲਾਂ ਮਹਿਕ ਨੂੰ ਮਿਲੋ
ਸ੍ਰੀ ਅਕਾਲ ਜੀ।
ਬਾਈ। ਮਹਿਕ ਮੈਨੂੰ ਕੱਪੜੇ ਵੀ ਦਵਾ ਕੇ ਲਿਆਇਆ ਅੱਜ। ਆਹ ਦੇਖੋ, ਲੋਰਾਂ ਦਵਾ ਕੇ ਲਿਆਇਆ, ਧੰਨਵਾਦ ਤੇਰਾ।
ਦੋ ਲੋਰਾਂ। ਠੀਕ ਹੈ।
ਠੀਕ। ਲੋ ਭਾਈ, ਇੱਧਰ ਹੁਣ ਕਰਨੀ ਆ 2,4-D ਬਾਈ ਸਪਰੇ, ਸਪਰੇ ਕਰਨੀ ਆ। ਇਹਦੇ ਵੀ ਬੀਜ ਖਾਸੇ ਬਣ ਜਾਂਦੇ ਆ, ਹੈਂ।
ਇਹ ਨਹੀਂ ਹਲੇ ਆਪੇ ਗਿਰ ਕੇ ਲੱਗੇ ਹੋਏ ਆ।
ਪੱਥਰ ਚੱਟ ਕਿੰਨੇ ਕਿੰਨੇ ਹੋ ਗਏ ਜੜ ਤੇ। ਇਹ ਆ ਬਾਈ ਪੱਥਰ ਚੱਟ ਦਾ ਬੂਟਾ, ਜੇ ਕਿਸੇ ਦੇ ਕਹਿੰਦੇ ਸੱਟ ਵੱਜੇ ਤਾਂ ਉਹਦੇ ਪਰ ਲਾ ਸਕਦੇ ਆ। ਤੇ ਬਾਕੀ ਭਾਈ ਇੱਧਰ ਪ੍ਰੋਸੈਸ ਹੋਣਾ ਅੱਜ, ਕੱਲ੍ਹ ਨੂੰ ਸੋਣਾ, ਕੱਲ੍ਹ ਨੂੰ ਕਰਾਂਗੇ ਸਪਰੇ।
ਹਾਂਜੀ। ਕੱਲ ਰੇਹ ਪਾਇਆ ਹਲੇ।
ਕੱਲ੍ਹ ਰੇਹ ਪਾਇਆ ਜਾਣੀ ਸਪਰੇ ਤਾਂ ਕੱਲ੍ਹ ਨੂੰ ਕਰ ਦਾਂਗੇ, ਰੇਹ ਦਾ ਤਾਂ ਆਪਣੇ ਨਾਲ ਕੋਈ ਚੱਕਰ ਨਹੀਂ, ਠੀਕ ਨੇ। ਤੇ ਦੇਖੋ ਬਾਈ, ਮੈਂ ਦਿਖਾਉਂਦਾ ਤੁਹਾਨੂੰ ਇੱਕ ਚੀਜ਼ ਵੀ ਆਹ ਖੇਤ ਆ ਜਿਹੜਾ ਤੁਸੀਂ ਦੇਖਿਆ ਸੀ, ਬਹੁਤ ਭੁੱਬਲ ਤੀ ਆ ਖੇਤ 'ਚ, ਮਤਲਬ ਵੀ ਸੁੱਕਾ ਖੇਤ ਤਾ। ਕਿੰਨਾ ਇਹਦੇ ਵਿੱਚ ਪਾਣੀ ਆਪਾਂ ਨੇ ਪਾਈਪ ਦੇ ਨਾਲ ਛਿੜਕਿਆ, ਫੇਰ ਕਣਕ ਬੀਜੀ। ਕਈ ਵੀਰਾਂ ਦੇ ਕਮੈਂਟ ਵੀ ਆਏ ਤੇ ਵੀ ਸੁੱਕਾ, ਚਲੋ ਤਜਰਬਾ ਤਾਂ, ਪਰ ਕਣਕ ਦੇਖੋ, ਕਣਕ ਬਹੁਤ ਵਧੀਆ ਖੜੀ ਹੈ। ਤੇ ਇਹ ਖੇਤ ਦੇ ਵਿੱਚ ਨਾ ਵਾਹੁਣ ਤੇ ਪਹਿਲਾਂ ਪਿਛਲੇ ਸਾਲ ਰਾਇਆ ਬੀਜਿਆ ਵਾ ਤਾਂ ਇਹ ਖੇਤ 'ਚ,
ਇਹ ਚ ਰਾਇਆ ਤਾਂ ਨਹੀਂ, ਥੱਲੜੇ ਚ ਤਾਂ।
ਥੱਲੜੇ ਚ ਤਾਂ, ਫਿਰ ਇਹ 'ਚ ਬੀਜ ਕਿੱਕਣਾ ਆਇਆ? ਇਹ ਖੇਤ 'ਚ ਬਾਈ ਰਾਇਆ ਇਹ ਹਿਸਾਬ ਨਾਲ ਖੜਾ ਤਾਂ ਨਾ, ਜੇ ਤੁਹਾਨੂੰ ਕਿਤੇ ਮੈਂ ਜਾਦੀ ਵੀਡੀਓ ਦਿਖਾਉਂਦਾ ਤਾਂ ਤੁਸੀਂ ਕਹਿਣਾ ਤਾਂ ਵੀ ਇਹਨੂੰ ਬਾਓ ਨਾ ਰੱਖੇ ਲੋ, ਪਰ ਉਹ ਸੰਘਣਾ ਬਹੁਤ ਆ। ਬਾਅਦ ਤਾਂ ਫਿਰ ਅਸੀਂ ਕਣਕ ਬੀਜਤੀ। ਕਣਕ ਬੀਜਣ ਤੋਂ ਬਾਅਦ ਸਪਰੇਅ ਕਰੀ, ਸਪਰੇਅ ਤੋਂ ਬਾਅਦ ਵੀ ਆਹ ਦੇਖੋ ਬਾਈ ਕਿਹੜੇ ਹਿਸਾਬ ਨਾਲ ਖੜਾ। ਆਹ ਲਓ, ਤੁਸੀਂ ਕਹਿਣਾ ਵੀ ਇਹ ਇਹਨਾਂ ਨੇ ਛਿੱਟਾ ਦਿੱਤਾ ਵਾ। ਇਹ ਬੀਜ ਦਾ ਹੀ ਨਹੀਂ ਪਤਾ ਲੱਗਦਾ ਕਿੱਥੇ ਤੋਂ ਆਇਆ ਕਿੱਥੇ ਤੋਂ ਨਹੀਂ। ਇੱਕ ਨਾ ਬਾਈ ਸਾਰੇ ਖੇਤ 'ਚ ਪ੍ਰੋਪਰ ਸੰਘਣਾ ਖੜਾ ਤਾ ਟੋਟਲੀ ਜਦੋਂ ਵਾਹਿਆ। ਠੀਕ ਆ, ਹੁਣ ਆਹ ਐਡਾ ਐਡਾ ਹੋਇਆ ਵਾ, ਤੁਸੀਂ ਆਹ ਦੇਖੋ ਆਹ ਕਿਹੜੇ ਹਿਸਾਬ ਨਾਲ ਇੱਕ ਨਾ, ਇਹ ਆਹ ਲਓ, ਇਹ ਜਸਵੀਰ ਬਾਈ ਵਾਲਾ ਖੇਤ ਆ ਬਾਈ। ਆਹ ਦੇਖੋ, ਇਹ ਤੁਹਾਨੂੰ ਤਾਂ ਚਲੋ ਸਕਰੀਨ ਬੜੀ ਦਿਖੀ ਜਾਂਦੇ ਆ, ਤੇ ਆਹ ਦੇਖੋ ਤੇ ਆਹ ਦੇਖੋ, ਹੁਣ ਇੱਥੇ ਹਲੇ ਜੰਮ ਰਿਹਾ ਏ ਸਾਰੇ ਖੇਤ 'ਚ ਬਾਈ ਇੱਕ ਨਾ। ਚੱਲ ਕੋਈ ਨਾ, ਕੱਲ੍ਹ ਨੂੰ ਕਰਦੇ ਇਹਦਾ ਕੰਮ, ਇਹ ਤਾਂ ਸੁੱਕੇ ਜਾਣਾ,
ਸਪਰੇ ਨਾਲ ਖਤਮ ਹੋ ਜਾਣਾ। ਅੱਛਾ ਜੀ।
ਇਹਦਾ ਲੱਭਣਾ ਹੀ ਨਹੀਂ, ਕੱਲੀ ਕਣਕ ਰਹਿ ਜਾਣੀ।
ਫਿਰ ਤਾਂ ਵਧੀਆ।
ਹਾਂ, ਸਪਰੇਅ ਭਾਈ ਅਸੀਂ ਲਿਆਏ ਹੁਣ ਕੱਲ੍ਹ ਨੂੰ ਇਹ ਪੰਪ ਭਰੀ ਜਾਊਗਾ ਪਿੱਛੇ। ਇਹ ਪੰਜ ਕੁ ਪੰਪ ਇਹ ਚਲਾਉਣੇ, ਚਾਰ ਪੰਜ ਹੇਠਾਂ ਲੱਗ ਜੂਗੇ, ਠੀਕ ਨੀ। ਤੇ ਬਾਕੀ ਭਾਈ ਬੂਟੇ ਇੱਧਰ ਵੀ ਬਹੁਤ ਆ। ਆਹ ਦੇਖੋ, ਇਹ ਵੀ ਗੰਨਾ ਵੱਢ ਕੇ ਕਣਕ ਬੀਜ ਹੋ ਗਈ, ਬੂਟੇ ਲੱਗ ਗਏ। ਤੇ ਮਹਿਕਣ ਵਾਲੇ ਉਹ ਖੇਤ 'ਚ ਬੂਟੇ ਖੜੇ ਹੇਠਾਂ, ਤੇ ਇੱਧਰ ਖੜੇ ਬਾਈ ਜਸਵੀਰ ਬਾਈ ਦੇ ਬੂਟੇ ਆ। 4 ਵਿੱਘੇ ਆ ਖੜਾ, ਜਾਣੀ 1.75 ਕਿੱਲੇ ਜਿਹੜੇ ਉਰੇ ਬੂਟਿਆਂ ਦੇ ਪੂਰੇ ਹੋਏ ਪਏ ਹਨ, ਠੀਕ ਨੇ। ਲੋ ਭਾਈ, ਚੱਲੀ ਜਾਂਦੇ ਆ ਬਾਕੀ ਕੰਮ। ਆ ਪਾਇਆ ਕੱਲ ਹੈ।
ਹਾਂਜੀ।
ਲੋ ਭਾਈ, ਬੂਸਟਰ ਪਾਤਾ ਇਹਨੇ, ਸਾਹਿਬ ਗੋਲਡ ਹੈ।
ਦੋ ਥੈਲੇ ਨੂੰ।
ਦੋ ਥੈਲੇ, ਇੱਕ ਇੱਕ ਥੈਲੇ ਚ ਇੱਕ ਇੱਕ ਰਲਾਤਾ ਤਾ।
ਨਾ, ਇਕੱਠਾ ਹੀ।
ਅੱਛਾ, ਇੱਕੋ ਪੱਲੀ ਪਰ ਰਲਾ ਲਿਆ ਹੈ।
ਇੱਕੋ ਬੱਲੀ ਪਰ, ਹਾਂਜੀ।
ਚਲੋ ਵੀ ਠੀਕ ਹੈ।
ਪੈਰ।
ਆਹ ਬੂਟਾ ਕਿੰਨਾ ਵਧੀਆ, ਬੱਲੇ ਬੱਲੇ, ਇੱਕੋ ਲਾਤਾ ਹੁਣ
ਹਾਂਜੀ।
ਹੈਂ।
ਇਹ ਸਾਡਾ ਕੰਮ ਖਰਾਬ ਕਰਦੀ ਇਹਨੇ, ਆਪ ਬੂਟਾ ਵੀ ਖਰਾਬ ਕਰ ਲਿਆ।
ਹਾਂ,
ਉਹ ਵੀ ਜਾਮਣ ਵੀ ਕਰਤੀ।
ਗੁੱਜਰ ਬਾਈ ਹੁਣ ਆਪਣੇ ਘਰ ਹੈ ਨਾ?
ਗੁੱਜਰ ਵੀ ਘਰ।
ਕੱਲ ਮੈਨੂੰ ਮਿਲਿਆ ਤਾਂ ਹਾਲ ਚਾਲ ਪੁੱਛਦਾ ਤਾਂ ਮੈਂ ਕਿਹਾ ਠੀਕ ਆ ਬਾਈ, ਹਾਲੇ ਵਾਲੇ।
ਠੀਕ ਹੈ ਨਾ ਕਿ ਟੱਲੀ ਦਾ?
ਨਾ ਠੀਕ ਦਾ ਬੰਦਾ ਐਨ ਠੀਕ ਮਿਲਿਆ। ਲਓ।
ਕਹਿੰਦਾ ਲੋਕੀ ਕਹਿੰਦੇ ਆ ਇੱਥੇ ਮੋਟਰ ਦਾ ਕੰਮ ਮੁੱਕ ਗਿਆ ਤੇਰਾ, ਤੈਨੂੰ ਤਾਂ ਨਹੀਂ ਉਹ ਲੈ ਕੇ ਜਾਂਦੇ।
ਹਾਂ
ਮੈਂ ਕਿਹਾ ਕੰਮ ਹੈ ਨਹੀਂ ਹੁਣ, ਮੈਂ ਰੱਖ ਕੇ ਕਿਆ ਕਰਨਾ ਬਈ ਉਰੇ।
ਹਾਂ,
ਕਈ ਲੋਕ ਚੱਕ ਦਿੰਦੇ ਆ ਨਾ ਵੀ ਹੁਣ ਤਾਂ ਮੋਟਰ ਪਾ ਨਹੀਂ ਆਇਆ।
ਤੂੰ ਐਂ ਦੇਖ ਹੁਣ ਵੀ ਖੇਤ ਖੇਤ ਦਾ ਫਰਕ।
ਤੇ ਹਾਂਜੀ।
ਆਹ ਬੂਟੇ ਬਾਈ ਲੱਗੇ ਹੋਏ ਇਸ ਪਿਛਲੇ ਸਾਲ ਦੇ, ਆਹ ਬੂਟੇ ਵੀ ਤੇ ਨਾਲ ਦੇ ਲੱਗੇ ਹੋਏ ਆ।
ਹਾਂਜੀ। ਨਾਲ ਦੀ ਬਸ ਮਹੀਨੇ ਕੁ ਦਾ ਫਰਕ, ਬਰਾਬਰ ਹੀ ਆ, ਕਣਕ ਨਹੀਂ ਬੀਜੀ ਉਹਨੇ।
ਲੈ ਦੇਖ ਲਓ ਬਾਈ, ਫਰਕ ਦੇਖੋ, ਮਿਹਨਤ ਮਿਹਨਤ ਦਾ ਫਰਕ ਆ ਕਹਿੰਦੇ ਇਹਨਾਂ ਦੀ ਮਿਹਨਤ ਬਾਈ।
ਹੂੰ।
ਇਹ ਆ ਗੰਨੇ ਦੇ ਬੂਟੇ, ਇਹ ਖੇਤ ਬਾਹੀ ਵਾਲੇ ਦੇ, ਬਾਹੀ ਵਾਲੇ ਖੇਤਾਂ 'ਚ ਬੂਟਾ ਘੱਟ ਚੱਲਦਾ।
ਹਾਂਜੀ।
ਆਹ ਬੂਟੇ ਦੇਖੋ, ਆਹ ਬੂਟੇ ਦੇਖੋ।
ਹੋਰ ਵੀ ਫਰਕ ਦੇਖਿਆ ਮੈਂ। ਇਹਦੇ ਗੈਪ ਦੇ ਇਹ 'ਚ ਗੈਪ ਜ਼ਿਆਦਾ।
ਹੈਂ?
ਇਹਦੇ ਗੈਪ ਵੀ ਜ਼ਿਆਦਾ।
ਆਹੋ, ਫਿਰ ਇਹ ਤਾਂ ਹੈਗਾ ਹੀ ਆ।
ਆਪਣੇ ਵਾਲੇ 'ਚ ਗੈਪ ਘੱਟ ਹੈ।
ਲੈ ਭਾਈ, ਚਲੋ ਬਾਕੀ ਬਾਈ ਚੱਲਦੇ ਆ ਕੰਮ, ਹੁਣ ਸਾਡਾ ਕੰਮ ਚੱਲਣਾ ਸਪਰੇਅ ਦਾ ਇੱਧਰ, ਮਹਾਰਾਜ ਕਿਰਪਾ ਕਰੇ। ਹੋਰ ਬਾਈ ਜਸਵੀਰ ਬਾਈ ਦਾ ਹਾਲੇ ਵਾਲੇ?
ਬਸ ਠੀਕ ਹੈ ਜੀ।
ਇਹ ਭਾਈ ਮਿਲ ਕੇ ਆਇਆ ਤਾਂ ਡੈਡੀ ਨੂੰ ਮੁੰਡਾ।
ਹਾਂਜੀ।
ਕਈ ਵਿੱਚ ਵੀਡੀਓ ਦੇ ਕਮੈਂਟ ਵੀ ਆਉਂਦੇ ਵੀ ਜਸਵੀਰ ਬਾਈ ਬਾਰੇ ਪੁੱਛਦੇ ਨਹੀਂ ਤੁਸੀਂ। ਚਲੋ ਬਾਈ, ਅਪਡੇਟ ਦਿੰਦੇ ਰਹਾਂਗੇ, ਕੱਲ੍ਹ ਤੇ ਜਾਂ ਪਰਸੋਂ ਨੂੰ ਤਰੀਕ ਆ ਵੀ ਕਿਆ ਹੁੰਦਾ ਉਹ ਵੀ ਦੱਸ ਦਾਂਗੇ, ਠੀਕ ਨੀ।
ਹਾਂਜੀ।
ਬਾਕੀ ਚੱਲੀ ਜਾਂਦੇ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ। ਵਧੀਆ ਕਣਕ ਹੋ ਗਈ, ਚਲੋ ਜਿੰਨੀ ਕੁ ਮਿਹਨਤ ਕਰੀ ਆ, ਲਾਗਾਂ ਲਾਗਾਂ ਬੂਟਿਆਂ ਦੇ ਰਹਿ ਗਈ, ਚਲੋ ਇਹ ਹੋਣੀ ਵੀ ਨਹੀਂ ਹੈਗੀ। ਬਾਕੀ ਵਿੱਚ ਬਾਈ ਖੇਤ ਸਾਫ਼ ਆ ਸਾਰੇ। ਲਓ ਭਾਈ ਧੁੱਪ ਪੂਰੀ, ਤੇ ਆਹ ਦੇਖੋ ਭਾਈ ਡੁੱਡੇ ਡੁੱਡੇ ਜਿਹੇ ਬੂਟ ਧੋਤੇ। ਤੇ ਅੱਜ ਇੱਕ ਨਵੀਂ ਚੀਜ਼ ਦਿਖਾਉਂਦਾ ਮੈਂ ਤਾਂ ਪਿਆ ਤਾਂ ਅੰਦਰ, ਜਸ਼ਨ ਦੀ ਮੰਮੀ ਆਈ ਮੇਰੇ ਕੋਲ ਅੱਜ। ਭਾਈ ਜਸ਼ਨ ਨੂੰ ਹੈ ਛੁੱਟੀ, ਇਹਦੇ ਚੱਲਦੇ ਪੇਪਰ। ਆਹ ਦੇਖੋ, ਇਹ ਦੇਖ ਜੂਗਾ, ਉਹ ਦੇਖੋ ਇਹਨੇ ਭਾਈ ਪਤੰਗ ਚੜਾਇਆ ਵਾ ਆਪਣਾ। ਹਾਂ ਜਸ਼ਨ,
ਹਾਂਜੀ।
ਆਉਂਦਾ ਉਡਾਉਣਾ?
ਹਾਂਜੀ, ਆਉਂਦਾ।
ਹੈਂ?
ਤਾਈ ਤਾਂ ਉਡਾ ਰਹੀ ਹੈ।
ਲੋ ਬਾਈ, ਹੈਰਾਨ ਰਹਿ ਗਿਆ ਮੈਂ ਤਾਂ। ਪਤੰਗ ਵੀ ਸੋਹਣਾ ਛੱਡੀ ਬੈਠੀ ਹੈ ਬਾਈ ਇਹ ਤਾਂ ਕਾਫੀ ਦੂਰ ਤੱਕ। ਹੈਂ।
ਹਾਂਜੀ।
ਲੈ।
ਪਹਿਲਾਂ ਵੀ ਇੰਨਾ ਹੀ ਉਡਾਇਆ ਤਾਂ, ਫਿਰ ਤਾਰ ਲਿਆ ਤਾਂ, ਸਿਰ ਨਹਾਉਣਾ ਤਾਂ ਨਾ।
ਹਾਂ।
ਫਿਰ ਚੜਾ ਲਈ।
ਅੱਛਾ, ਚੱਲ ਪੰਮੂ ਨਾਲ ਤਾਂ ਤਰੱਕੀ ਵਾਲਾ ਕੰਮ ਹਨਾ।
ਹਾਂਜੀ, ਬਸ ਉਹ ਜਦੋਂ ਉਹ ਹੁੰਦਾ ਹੈ, ਤਾਂ ਉਹਨੂੰ ਵੀ ਦੇ ਦਿੰਦੀ ਆ ਉਡਾ ਕੇ।
ਹਾਂ, ਅੱਛਾ, ਲੈ ਬਾਈ, ਅਸੀਂ ਤਾਂ ਉਡਾਏ ਨਹੀਂ ਪਤੰਗ, ਨਿਆਣੇ ਸਾਡੇ ਤੇਜ਼ ਆ। ਪੂਰਾ ਛੱਡਿਆ ਵਾ ਬਾਈ ਐਨ ਘੱਟੋ ਘੱਟ। ਗੱਠਾਂ ਦਿੱਤੀਆਂ ਵੀ ਡੋਰ ਨੂੰ ਰਾਹ 'ਚ।
ਹਾਂਜੀ, ਇਹ ਟੁੱਟ ਗਈ ਤੀ।
ਅੱਛਾ।
ਦੋ ਵਾਰ।
ਅੱਛਾ, ਲੈ ਬਾਈ, ਦੇਖ ਲਓ ਬਾਈ, ਦਿਨ ਸਾਫ਼ ਐਨ। ਠੀਕ ਨੇ।
ਮੇਰੇ ਐਨ ਸੂਰਜ ਦੇ ਕੋਲ, ਉੱਥੇ ਦਾ ਸੂਰਜ ਉੱਥੇ ਨੂੰ ਜਾਈ ਗਿਆ।
ਸੂਰਜ ਤਾਂ ਦੂਰ ਹੈ। ਲੋ ਬਾਈ, ਪਾਪਾ ਜੀ ਖੇਤ ਕੰਨੀ ਨੂੰ ਚੱਲੇ। ਚਲੋ ਚੱਲੀ ਜਾਂਦੇ ਬਾਈ ਕੰਮ। ਆਹ ਤਾਂ ਜਸ਼ਨ ਦਾ ਮੰਨ ਗਏ ਭਾਈ, ਠੀਕ ਨੇ। ਆਪਾਂ ਤਾਂ ਕਦੇ ਪਤੰਗ ਉਡਾਇਆ ਨਹੀਂ ਬਾਈ ਅੱਜ ਤੱਕ ਆਪਣੀ ਜ਼ਿੰਦਗੀ 'ਚ ਵੀ। ਇਹ ਤਾਂ ਹੁਣ ਫਿਰ ਅਸਮਾਨਾਂ ਨੂੰ ਛੂਹਣ ਵਾਲਾ ਕੰਮ ਆ। ਚੱਲ ਠੀਕ ਆ, ਚਲੋ ਲੱਗੀ ਰਹਿਣ ਦੇ, ਆਪਣਾ ਇੰਜੋਏ ਕਰ ਰਹੀ ਹੈ ਬਾਈ ਇਹ। ਆਪਾਂ ਚੱਲਦੇ ਆਪਣਾ ਥੱਲੇ। ਸਾਰੇ ਚਰਖੜੀ ਖਤਮ ਕਰਨੀ ਅੱਜ?
ਨਾ, ਚਰਖੜੀ ਤਾਂ ਨਹੀਂ ਖਤਮ ਹੁੰਦੀ, ਫੇਰ ਫੇਰ ਥੱਲੇ ਆ ਜਾਣਾ ਇਹਨੇ ਤਾਂ।
ਅੱਛਾ ਅੱਛਾ।
ਸਾਰਿਆਂ ਦੇ ਉੱਪਰ ਪਤੰਗ ਆ ਮੇਰਾ।
ਠੀਕ ਆ ਬਾਈ।